ਚਾਹ ਪੀ ਹੈ।
ਅੱਜ ਭਾਦਸੋਂ ਦੇ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਦੇ ਵਿੱਚ ਵਾਰਡ ਨੰਬਰ 2 ਦੇ ਵਿੱਚੋਂ ਖੜ੍ਹੇ MC Ruby ਰਾਣੀ ਜੋਸ਼ੀ ਦੇ ਹੱਕ ਵਿੱਚ ਉਹਨਾਂ ਦੇ ਪਤੀ ਨੇ ਮਹੱਲਾ ਵਾਸੀਆਂ ਤੋਂ ਵੋਟਾਂ ਦੀ ਅਪੀਲ ਕੀਤੀ ਅਤੇ ਨਾਲੇ ਉਹਨਾਂ ਨੇ ਇਹ ਵੀ ਬੇਨਤੀ ਕਰੀ ਵੀ ਅਗਰ ਅਸੀਂ ਕੰਮ
ਇੱਕ ਨਾ ਉਹ ਤੋਂ ਕੱਢ ਪੈਨ ਬਈ, ਪੈਨ ਜੀ ਜੀ। ਇੱਕ ਨਾ ਜਿਹੜਾ ਉਹ ਹੈ ਮੇਰਾ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਦਾ ਕਾਰਡ, ਉਹ ਚੱਕ ਲਿਆ, ਇੱਕ ਅਕਾਲੀ ਵਾਲਾ ਚੱਕ ਲਿਆ। ਇੱਕੋ ਪੈਪ ਦੇ ਕੱਢ ਕੇ ਉਹਦਾ ਜਾਂ ਕੱਢ ਪਿੱਛੇ।
ਸਰ, ਸਤਿ ਸ਼੍ਰੀ ਅਕਾਲ ਜੀ।
ਨਹੀਂ ਕੀਤੇ ਤਾਂ ਸਾਨੂੰ ਬਿਲਕੁਲ
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਨਾਗਰ ਪੰਚਾਇਤ ਭਾਦਸੋਂ ਦੀ ਅੱਜ ਚੋਣ ਹੋਣ ਜਾ ਰਹੀ ਹੈ ਜੀ, ਤੁਸੀਂ ਆਮ ਆਦਮੀ ਦੇ ਬਹੁਤ ਵਧੀਆ ਉਮੀਦਵਾਰ ਸੀ ਜੀ ਤੇ ਆਮ ਆਦਮੀ ਲਈ ਤੁਹਾਨੇ ਬਹੁਤ ਵਰਕ ਕਰੇ, ਤੁਹਾਨੂੰ ਟਿਕਟ ਨਾ ਦਿੱਤੀ ਜਾਣ ਦੇ ਕਾਰਨ ਕੀ ਨੇ ਜੀ?
ਵੋਟ ਨਾ ਪਾਈ ਜਾਵੇ। ਜੇ ਅਸੀਂ ਨੇ ਭਾਦਸੋਂ ਵਾਸੀਆਂ ਦੇ ਕੰਮਾਂ ਲਈ ਪਹਿਲ ਦੇ ਆਧਾਰ 'ਤੇ ਕੀਤਾ ਹੈ, ਤਾਂ ਸਾਡੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਵਾਰਡ ਨੰਬਰ 2 ਤੋਂ ਇੱਕ ਇੱਕ ਕੀਮਤੀ ਵੋਟ ਪਾ ਕੇ ਜਿਤਾਇਆ ਜਾਵੇ।
ਇਹ ਗੱਲ ਇਹ ਸੀਗੀ, ਅਸੀਂ ਤਾਂ ਇਲੈਕਸ਼ਨ ਲੜਨਾ ਹੀ ਚਾਹੁੰਦੇ ਸੀਗੇ।
ਉਹਨਾਂ ਦੀ ਮੂੰਹੋਂ ਸੁਣੋ ਕੀ ਕਿਹਾ ਨਰਿੰਦਰ ਜੋਸ਼ੀ ਜੀ ਨੇ।
ਮੈਂ ਤਾਂ ਕਹੀ ਮੈਂ ਸਮਾਜ ਸੇਵਕ ਹਾਂ, ਲੋਕ ਮੁੱਦੇ ਹੱਲ ਕਰਾਉਣ ਵਾਸਤੇ ਮੈਂ ਆਮ ਆਦਮੀ ਪਾਰਟੀ 'ਚ ਅਫੀਸ਼ੀਅਲ ਤੌਰ 'ਤੇ 14 ਅਪ੍ਰੈਲ 2019 ਨੂੰ ਸਰਦਾਰ ਹਰਪਾਲ ਸਿੰਘ ਚੀਮਾ, ਮੌਜੂਦਾ ਵਿੱਤ ਮੰਤਰੀ ਪੰਜਾਬ, ਉਸ ਸਮੇਂ ਜੋ ਵਿਰੋਧੀ ਧਿਰ ਦੇ ਨੇਤਾ ਸੀਗੇ, ਨੀਨਾ ਮਿੱਤਲ ਜੀ ਦੀ ਹਾਜ਼ਰੀ ਵਿੱਚ ਸ਼ਾਮਲ ਹੋਇਆ ਸੀ। ਮੈਨੂੰ ਵਾਰ ਵਾਰ ਪ੍ਰੇਰ ਕੇ ਇਹਨਾਂ ਨੇ ਕਿਹਾ ਸੀ, ਜੋ ਵੀ ਤੇਰੇ ਮੁੱਦੇ ਨੇ ਸਮਾਜ ਸੇਵੀ, ਅਸੀਂ ਹੱਲ ਕਰਾਵਾਂਗੇ, ਸਾਡੇ ਸਰਕਾਰ ਨੇ ਅੱਜ ਦੀ ਨੇ। ਠੀਕ ਹੈ, ਆਪਣੇ ਮਿੱਤਰ ਨੇ ਉਸ ਟਾਈਮ ਵਾਰ ਵਾਰ ਮੈਨੂੰ ਪ੍ਰੇਰ ਕੇ ਕਿਹਾ ਸੀਗਾ ਬਈ ਤੁਸੀਂ ਜੋ ਸਮਾਜਿਕ ਮੁੱਦਿਆਂ 'ਤੇ ਲੜਾਈ ਕਰ ਰਹੇ ਹੋ, ਇਹ ਅਸੀਂ ਆਮ ਆਦਮੀ ਪਾਰਟੀ ਇੱਕ ਆਮ ਲੋਕਾਂ ਦੀ ਪਾਰਟੀ ਹੈ, ਇਹਨੂੰ ਹੱਲ ਕਰਾਵਾਂਗੇ, ਸਾਡਾ ਸਾਥ ਦਿਓ। ਮੈਂ ਬਹੁਤ ਸੋਚ ਵਿਚਾਰ ਕੇ ਆਪਣੇ ਪਰਿਵਾਰ 'ਚ ਫੈਸਲਾ ਕੀਤਾ ਵੀ ਅਸੀਂ ਜੋ ਮਾਨ ਸਾਹਿਬ ਕਹਿੰਦੇ ਨੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਮੈਂ 14 ਅਪ੍ਰੈਲ 2019 ਨੂੰ ਸ਼ਾਮਲ ਹੋ ਗਿਆ ਅਤੇ ਲਗਾਤਾਰ ਕੰਮ ਕਰਦੇ। ਉਸ ਟਾਈਮ ਇੱਕ ਮਹੀਨੇ ਬਾਅਦ ਲੋਕ ਸਭਾ ਤੋਂ ਬਾਅਦ ਭਾਦਸੋਂ ਨਗਰ ਪੰਚਾਇਤ ਚੋਣਾਂ ਆ ਗਈਆਂ। ਮੈਂ ਪੂਰੀ 11 11 ਬੰਦੇ ਦੀ ਟੀਮ ਤਿਆਰ ਕਰਕੇ ਉਹਨਾਂ ਨੂੰ ਚੋਣਾਂ ਲੜਾਈਆਂ ਅਤੇ ਉਸ ਤੋਂ ਬਾਅਦ ਜਿਹੜੇ ਬੰਦਿਆਂ ਨੇ ਸਾਡੇ ਲੜਾਈ ਲੜਦੇ ਆ ਰਹੇ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ, ਅਸੀਂ ਮਾਲਕ ਹਾਂ, ਸਾਨੂੰ ਮਾਲਕੀ ਦਾ ਹੱਕ ਦਿੱਤੇ ਜਾਣ, ਸਾਨੂੰ ਚੋਰ ਨਾ ਬਣਾਇਆ ਜਾਵੇ। ਜਿਹੜੇ ਨਗਰ ਪੰਚਾਇਤ 'ਚ ਬਾਹਰੋਂ ਮੁਲਾਜ਼ਮ ਆਉਂਦੇ ਨੇ, ਅਫਸਰ ਆਉਂਦੇ ਨੇ, ਉਹਨਾਂ ਦੀ ਨਜ਼ਰ 'ਚ ਅਸੀਂ ਤਾਂ ਚੋਰ ਹੈ, ਸਾਨੂੰ ਗੁਲਾਮ ਮੰਨਦੇ ਨੇ, ਪਰ ਅਸੀਂ ਕਹਿੰਦੇ ਅਸੀਂ ਮਾਲਕ ਹਾਂ, ਤੁਸੀਂ ਕੌਣ ਹੁੰਦੇ ਹੋ?
ਜਿਵੇਂ ਸਰ, ਸਬਜ਼ੀ ਮੰਡੀ ਚਾਲੂ ਕਰਾਉਣ ਲਈ ਤੁਹਾਨੇ ਬਹੁਤ ਟਾਈਮ ਤੋਂ ਸੰਘਰਸ਼ ਕਰਦੇ ਹੋ, ਇਹਦਾ ਕੀ ਕਾਰਨ ਸੀ ਜੀ?
ਇਹ 1977 'ਚ ਜਦੋਂ ਭਾਦਸੋਂ ਦਾਣਾ ਮੰਡੀ ਕੱਟੀ ਗਈ ਹੈ, ਉਹ 'ਚ ਇੱਕ ਹਿੱਸਾ ਸਬਜ਼ੀ ਮੰਡੀ ਦਾ, ਦੁਕਾਨਾਂ ਅਲਾਟ ਹੋਈਆਂ 8। ਉੱਥੇ ਵੱਖ ਵੱਖ ਆੜ੍ਹਤੀਆਂ ਦੁਕਾਨਾਂ ਦਿੱਤੀਆਂ ਨੇ, ਕੁਛ ਨੇ ਬਣਾ ਲਈਆਂ, ਬਿਜ਼ਨਸ ਹੋਰ ਕਰ ਲਿਆ, ਕੁਛ ਪਲਾਟ ਖਾਲੀ ਪਏ ਨੇ, ਕੁਛ ਨੇ ਉੱਥੇ ਮਕਾਨ ਬਣਾ ਲਏ, ਪੂਰੇ ਫੜ ਬਣਿਆ ਹੋਇਆ ਹੈ। ਜਦੋਂ ਮੈਂ RTI ਮੰਗੀ ਸੀ ਮਹਿਕਮੇ ਤੋਂ, ਕਹਿੰਦੇ ਸਬਜ਼ੀ ਮੰਡੀ ਚੱਲ ਰਹੀ ਹੈ, ਬੋਰਡ ਲੱਗੇ ਹੋਏ ਨੇ, ਬਿਲਕੁਲ ਝੂਠੀ ਸੀਗੀ। ਉਸ ਟਾਈਮ SDM ਸਾਹਿਬ ਵੀ ਆਏ ਸੀਗੇ, ਉਹ ਦੇਖ ਕੇ ਗਏ ਨੇ ਮੌਕਾ, ਬਿਲਕੁਲ ਸਹੀ ਸੀਗਾ। ਪਰ ਉਸ ਸਮੇਂ ਵੀ ਜਿਹੜੇ ਲੋਕ ਬੇਈਮਾਨ ਨੇ, ਸਹੀ ਸਮਾਜਿਕ ਮੁੱਦਿਆਂ 'ਤੇ ਸਾਡਾ ਸਾਥ ਨਹੀਂ ਦੇਣਾ ਚਾਹੁੰਦੇ ਸੀ, ਉਹਨਾਂ ਨੇ ਸਾਡਾ ਵਿਰੋਧ ਕੀਤਾ। ਅਤੇ ਇਸਦਾ ਕਾਰਨ ਬੜਾ ਇਹ ਹੋਇਆ ਕਿ ਕਿਸਾਨ ਇਲਾਕੇ ਦੇ ਜਿਨ੍ਹਾਂ ਵਾਸਤੇ ਅਸੀਂ ਲੜ ਰਹੇ ਹਾਂ, ਉਹਨਾਂ ਨੇ ਇਹਨੂੰ ਗੰਭੀਰਤਾ ਨਾਲ ਨਹੀਂ ਲਿਆ, ਨਾ ਹੀ ਕਿਸੇ ਕਿਸਾਨ ਨੇ ਲਿਆ। ਮੈਂ ਇਹ ਕਹਿੰਦਾ ਸੀਗਾ ਵੀ ਜਦੋਂ ਇਹ ਭਾਦਸੋਂ ਦੀ ਸਬਜ਼ੀ ਮੰਡੀ ਅਮਲੀ ਰੂਪ ਵਿੱਚ ਚਾਲੂ ਹੋ ਗਈ ਤਾਂ ਗਰੀਬ ਕਿਸਾਨ ਜਿਹੜੇ ਇਲਾਕੇ 'ਚ ਰਹਿੰਦੇ ਨੇ, ਕਿਸੇ ਕੋਲ ਜ਼ਮੀਨ ਘੱਟ ਹੈ, ਕਿਸੇ 2 ਕਿੱਲੇ ਹੈ, ਕਿੱਲੇ ਹੈ, ਕੁਛ ਵਿੱਘਿਆਂ 'ਚ ਹੈ, ਉਹ ਦੁੱਧ ਵੇਚਣ ਆਉਂਦੇ ਨੇ ਜਾਂ ਘੁੰਮਣ ਆਉਂਦੇ ਨੇ, ਇੱਕ ਬੋਰੀ ਸਬਜ਼ੀ ਨਾਲ ਲਿਆਉਣਗੇ, ਰੋਜ਼ ਪੈਸੇ ਖਾਏ ਬੈਠਣਗੇ। ਲੋਕਾਂ ਤੋਂ ਕਰਜ਼ੇ ਲੈਂਦੇ ਫਿਰਦੇ ਨੇ, ਛੱਡਣਗੇ, ਪਰ ਉਹਨਾਂ ਦੀ ਵੀ ਕੋਈ ਸੁਣੀ ਗਈ ਨਾ, ਉਸ ਨਾ ਉਹਨਾਂ ਨੇ ਸਾਡਾ ਸਾਥ ਦਿੱਤਾ। ਇਸ ਕਰਕੇ ਇਹ ਸੰਘਰਸ਼ ਲੰਬਾ ਪੈ ਗਿਆ, ਹਾਲੇ ਤੱਕ ਚੱਲਦਾ, ਇਹ ਬੰਦ ਨਹੀਂ ਹੋਇਆ। ਮੈਂ ਵਾਰ-ਵਾਰ ਸਾਡੀ ਸਰਕਾਰ ਨੂੰ ਕਹਿੰਦਾ ਰਿਹਾ, ਆਪਾਂ ਨੂੰ 3 ਸਾਲ ਤੋਂ ਉੱਪਰ ਸਮਾਂ ਹੋਣ ਵਾਲਾ ਹੋ ਗਿਆ, 3 ਸਾਲ ਤਾਂ ਹੋਏ ਗਏ ਨੇ, ਬਈ ਇਹ ਕੁਛ ਕਰੋ, ਪਰ ਸਾਡੀ ਕੋਈ ਸੁਣੀ ਕਹਿੰਦੇ ਕਰਾਂਗੇ, ਦੇਖਾਂਗੇ, ਕਿਸੇ ਨੇ ਕੁਛ ਨਹੀਂ ਕੀਤਾ, ਨਹੀਂ ਸਾਫ਼ ਨਹੀਂ। ਇਹ ਤਾਂ ਇੱਕ ਰਾਜਨੀਤੀ ਨੂੰ ਬਿਜ਼ਨਸ ਬਣਾ ਕੇ ਚੱਲੇ ਹੋਏ ਲੋਕ ਨੇ। ਮੈਂ ਇਹ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਇਹਨਾਂ ਨਾਲ ਖਾਂਦਾ ਪੀਂਦਾ ਰਿਹਾ, ਬਹਿ ਕੇ ਰੋਟੀ ਇਕੱਠੀ ਖਾਧੀ ਹੈ ਤੇ ਚਾਹ ਪੀਤੀ ਹੈ, ਉਸ ਤੋਂ ਬਾਅਦ ਕੁਛ ਨਹੀਂ ਕਹਿ ਸਕਦਾ ਮੈਂ।
ਜਿਵੇਂ ਸਰ, ਸਰਕਾਰੀ ਹੋਸਪਿਟਲ ਵਿੱਚ ਇਸਤਰੀਆਂ ਦੇ ਕੋਈ ਡਾਕਟਰ ਦੀ ਨਹੀਂ ਹੈਗਾ ਜੀ, ਉਹਦਾ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ, ਉਹਦੇ ਲਈ ਕੀ ਕਹਿਣਾ ਚਾਹੋਗੇ ਜੀ?
ਉਹ ਸਾਡੀ ਸਰਕਾਰ ਕਹਿੰਦੀ ਹੈ ਇੰਤਜ਼ਾਰ ਕਰਨਾ ਪਊਗਾ। ਇਹ ਮੈਂ ਸੰਘਰਸ਼ 15 ਸਾਲ ਤੋਂ ਕਰਦਾ। ਜਦੋਂ ਕਿਸੇ ਲੜਕੀ ਦਾ ਵਿਆਹ ਹੁੰਦਾ ਜਾਂ ਮੁੰਡੇ ਦਾ ਵਿਆਹ ਹੁੰਦਾ, ਉਹਦਾ ਆਪਣੇ ਸਮਾਜਿਕ ਤੌਰ 'ਤੇ ਉਹਦੇ ਬੱਚੇ ਦੇ ਪੈਦਾ ਹੋਣੀ ਹੋਣੀ ਨੇ। ਜੇ ਬੱਚਾ ਪੈਦਾ ਨਾ ਹੋਵੇ ਤਾਂ ਇਲਾਜ ਵੀ ਕਰਾਉਣਾ ਹੀ ਪੈਣਾ, ਉਹਨੂੰ ਹਸਪਤਾਲ ਲਈ ਡਾਕਟਰ ਕੋਲ ਜਾਣਾ ਹੀ ਪੈਣਾ। ਪਰ ਸਰਕਾਰੀ ਹਸਪਤਾਲ ਦੇ ਲਈ ਡਾਕਟਰ ਦੀ ਬਹੁਤ ਘਾਟ ਹੈ। ਅਸੀਂ ਮੰਤਰੀ ਸਾਹਿਬ ਕੋਲ ਜਾਏ, ਸਾਡੀ ਸਰਕਾਰ ਨੂੰ ਸਭ ਨੂੰ ਕਹਿ ਲਿਆ ਸੀ ਨੇ, ਕਿਸੇ ਨੇ ਕੁਛ ਨਹੀਂ ਕੀਤਾ। ਪਰ ਗੱਲ ਇਹ ਇੱਕ ਬੜੀ ਸ਼ਰਮ ਦੀ ਗੱਲ, ਮੈਂ ਕਹਿੰਦਾ ਸ਼ਰਮ ਮੰਨਦਾ ਬਈ ਚਲੋ ਆਪਰੇਸ਼ਨ ਹੋਣਾ, ਬੱਚਾ ਪੈਦਾ ਹੋ ਗਿਆ, ਉਹ ਕਾਹਤੋਂ ਹੋ ਗਿਆ, ਸਹੀ ਜਿਹੜਾ ਮੁੱਢਲਾ ਇਲਾਜ ਹੈ ਸਹੀ ਨਹੀਂ ਹੁੰਦਾ, ਕਿਉਂਕਿ ਗਰੀਬ ਬੰਦੇ ਬਾਹਰ ਜਾ ਕੇ ਇਲਾਜ ਨਹੀਂ ਕਰਾਦੇ, ਅਮੀਰ ਬੰਦਾ ਟਾਈਮ ਛੱਡ ਕੇ ਪੈਸੇ ਕਰਕੇ ਜਾ ਆਉਂਦਾ, ਪ੍ਰਾਈਵੇਟ ਹਸਪਤਾਲ ਜਾਂਦਾ। ਉਹਨਾਂ ਦਾ ਸਹੀ ਕਿਸੇ ਦੇ ਖੂਨ ਘੱਟ ਗਿਆ, ਕਿਤੇ ਬੱਚਾ ਬਿਮਾਰ ਹੋ ਗਿਆ, ਸਹੀ ਇਲਾਜ ਨਹੀਂ ਹੁੰਦਾ, ਸਹੀ ਚੈੱਕਅਪ ਨਹੀਂ ਹੁੰਦਾ। ਇਸ ਕਰਕੇ ਜਿਹੜੀ ਮੌਤਾਂ ਹੁੰਦੀਆਂ ਨੇ ਗਰਭ ਅਵਸਥਾ 'ਚ, ਇਹੀ ਕਾਰਨ ਨੇ। ਕਿਉਂ ਜੇ ਲੇਡੀ ਡਾਕਟਰ ਹੋਊਗੀ ਇੱਥੇ, ਉਹੀ ਚੈੱਕਅਪ ਕਰੂਗੀ, ਉਹੀ ਦੱਸੂਗੀ ਨੁਕਸ ਹੈ। ਨਾ ਇੱਥੇ ਅਲਟਰਾਸਾਊਂਡ ਮਸ਼ੀਨ ਚੱਲਦੀ ਹੈ। 2015 'ਚ ਅਕਾਲੀ ਸਰਕਾਰ ਵੇਲੇ ਕਿਸੇ ਦਾਨੀ ਸੱਜਣ ਨੇ ਅਲਟਰਾਸਾਊਂਡ ਮਸ਼ੀਨ ਦਿੱਤੀ ਸੀ, ਉਹ ਇੱਥੇ ਬੰਦ ਕੀਤੀ ਪਈ ਹੈ। ਮੈਂ ਵਾਰ-ਵਾਰ ਆਪਣੇ ਸਰਕਾਰ ਦੇ ਲੀਡਰਾਂ ਨੂੰ ਕਿਹਾ ਵੀ ਚਾਲੂ ਕਰਾਓ, ਇਹ ਭਾਂਤ ਸੁਭਾਂਤ ਦੀਆਂ ਗੱਲਾਂ ਕਰਕੇ ਮੋੜਦੇ, ਕਹਿੰਦੇ ਪਰਮਿਸ਼ਨ ਲੈਣੀ ਪਊਗੀ। ਜੇ ਡਾਕਟਰ ਹੈਗੇ ਨੇ, ਡਾਕਟਰ ਭੇਜ ਦਿਓ। ਜਾਂ ਪਹਿਲਾਂ ਵੀ ਪੁਰਾਣੀ ਡਾਕਟਰ ਸੀਗੀ ਆਪਣੇ ਰੇਖਾ ਗੁਪਤਾ ਜੀ ਰਹਿੰਦੇ ਸੀ, ਉਹ ਇੱਥੇ ਜਦੋਂ ਅਲਟਰਾਸਾਊਂਡ ਕਰਨਾ ਸੀ ਆਪ ਕਰਦੇ ਸੀ। ਉਹ ਕਹਿੰਦੇ ਜੇ ਡਾਕਟਰ ਨੂੰ ਲੋੜ ਹੁੰਦੀ ਹੈ ਕਰ ਲਓ, ਜਦੋਂ ਮੈਂ ਸਰਕਾਰ ਨਾਲ ਕੀ ਕੀਤੀ ਹੈ, ਮੰਤਰੀ ਸਾਹਿਬ ਨਾਲ ਕੀਤੀ ਗੱਲ, ਉਹ ਕਹਿੰਦੇ ਇਹ ਕਾਨੂੰਨੀ ਅੜਚਨਾਂ ਨੇ। ਉਹ ਮਸ਼ੀਨ ਪਤਾ ਨਹੀਂ ਕਿੰਨੀਆਂ ਲੱਖਾਂ ਰੁਪਈਏ ਉੱਥੇ ਬੰਦ ਕੀਤੀ ਪਈ ਹੈ।
ਜਿਵੇਂ ਸਰ ਸਰਕਾਰੀ ਕਾਲਜ ਦਾ ਇੱਕ ਬਣਨ ਵਾਸਤੇ ਜਗ੍ਹਾ ਦਿੱਤੀ ਗਈ, ਉਹਦਾ ਵੀ ਬਹੁਤ।
ਨਹੀਂ ਪੰਡਿਤ ਜੀ, ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਹਾਂ ਵੀ ਇਹ ਸ਼ਰਮ ਦੀ ਗੱਲ ਹੈ, ਜਦੋਂ ਵੇਲੇ ਕੁ ਵੇਲੇ ਕਿਸੇ ਗਰਭ ਅਵਸਥਾ ਵਾਲੀ ਲੜਕੀ ਨੂੰ ਹਸਪਤਾਲ ਜਾਣਾ ਪੈਂਦਾ, ਉੱਥੇ ਨਰਸ ਜਿਹੜੇ ਨੌਕਰੀਆ ਇੱਕ ਹੈਲਪਰ ਹੁੰਦੇ ਨੇ ਡਾਕਟਰ ਦੇ, ਉਹ ਚੈੱਕ ਕਰਦੇ ਨੇ। ਲਗਭਗ ਸਾਰੇ ਦਿਨਾਂ 'ਚ ਸ਼ਾਮ ਦੀ ਡਿਊਟੀ ਇਹ ਆਪਣੇ ਜੈਂਟਸ ਡਾਕਟਰ ਦੀ ਹੁੰਦੀ ਹੈ। ਕਦੇ ਕਦੇ ਲੇਡੀ ਡਾਕਟਰ ਅਸੀਂ ਵੀ ਰੌਲਾ ਪਾ ਕੇ ਬੁਲਾਏ ਨੇ, ਇੱਕ ਦੋ ਦਿਨ ਆਉਂਦੇ ਨੇ, ਪਰ ਬੜੀ ਸ਼ਰਮ ਦੀ ਗੱਲ ਹੈ ਵੀ ਮੁੱਢਲਾ ਚੈੱਕਅਪ ਤਾਂ ਲੇਡੀ ਡਾਕਟਰ ਹੀ ਕਰੇ। ਜੇ ਇਹ ਗੱਲ ਹੈ ਤਾਂ ਕਿੱਡੀ ਇਹ ਤੋਂ ਬੜੀ ਘਟੀਆ ਗੱਲ ਕੋਈ ਨਹੀਂ ਹੋ ਸਕਦੀ ਸਰਕਾਰ ਵਾਸਤੇ ਸਾਡਾ। ਪਰ ਮਜਬੂਰੀਆਂ ਨੇ, ਲੋਕ ਜਾਂਦੇ ਨੇ, ਜੋ ਜਾਂਦੇ ਸ਼ਰਮ ਦੇ ਮਾਰੇ ਜਾਂਦੇ ਵੀ ਨਹੀਂ, ਆਪਣੇ ਮੌਤ ਨੂੰ ਮੂੰਹ ਚਲੇ ਜਾਂਦੇ ਨੇ।
ਜਿਵੇਂ ਸਰ ਸਰਕਾਰੀ ਕਾਲਜ ਬਾਰੇ ਕੀ ਦਿੱਕਤ ਆ ਰਹੀਆਂ ਨੇ ਜੀ?
ਸਰਕਾਰੀ ਕਾਲਜ ਬਾਰੇ ਪਿਛਲੀ ਕਾਂਗਰਸ ਸਰਕਾਰ ਵੇਲੇ ਨਗਰ ਪੰਚਾਇਤ ਨੇ ਇੱਥੇ 30 ਵਿੱਘੇ ਜ਼ਮੀਨ ਦਿੱਤੀ ਹੋਈ ਹੈ। 30 ਵਿੱਘੇ ਜ਼ਮੀਨ 'ਚੋਂ ਕੁਛ ਕਿਸੇ ਦੇ ਆਲੇ ਦੁਆਲੇ ਆਂਢੀ ਗੁਆਂਢੀ ਕੋਲੇ ਕਬਜ਼ੇ 'ਚ ਹੈ, ਪਰ ਅਸੀਂ ਕਹਿੰਦੇ ਹਾਂ ਨਾ ਲਓ, ਕੋਈ ਗੱਲ ਨਹੀਂ ਹੈਗੀ, ਜਿਹੜੀ ਜ਼ਮੀਨ ਬਚਦੀ ਹੈ ਉਹ 'ਤੇ ਕਾਲਜ ਬਣਾ ਲਓ। ਜੇ ਬੰਦਾ ਨਹੀਂ ਛੱਡਣਾ ਚਾਹੁੰਦਾ, ਉਹਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ, ਉਹ ਤੋਂ ਉਨੇ ਪੈਸੇ ਲੈ ਕੇ ਜ਼ਮੀਨ ਹੋਰ ਪਾਸੇ ਖਰੀਦ ਲਓ। ਪਰ ਸਿੱਖਿਆ ਵਿਭਾਗ ਦੇ ਅਧਿਕਾਰੀ ਨੂੰ ਮੈਂ ਮਿਲਿਆ, ਉਹ ਕਹਿੰਦੇ ਬਈ ਇੱਥੇ ਕੁਛ ਇੰਡਸਟਰੀਲਿਸਟ ਨੇ ਸ਼ਿਕਾਇਤ ਕੀਤੀ ਸੀ ਵੀ ਇਹ ਕਾਲਜ ਬਣਨਾ ਨਹੀਂ ਚਾਹੀਦਾ, ਵੀ ਕਾਲਜ ਦੇ ਬੱਚਿਆਂ ਨੂੰ ਪ੍ਰੋਬਲਮ ਆਊਗੀ, ਸੜਕਾਂ ਕਰਦੀਆਂ। ਇਹ ਬੱਚਿਆਂ ਦਾ ਕਿਹਾ ਨਹੀਂ, ਪਰ ਉਹ ਵੀ ਕਿਸੇ ਸ਼ਰਾਰਤ ਨਾਲ ਕਰਾਈ ਗਈ ਸੀ। ਪਰ ਸਿੱਖਿਆ ਵਿਭਾਗ ਦੇ ਜਦੋਂ ਇਨਕੁਆਇਰੀ ਹੋਈ, ਉਹ ਐਪਲੀਕੇਸ਼ਨ ਰੱਦ ਕਰਤੀ। 30 ਸਾਲ ਵਾਸਤੇ ਸਿੱਖਿਆ ਵਿਭਾਗ ਕੋਲੇ ਇਹ ਥਾਂ ਚੜ੍ਹੀ ਹੋਈ ਹੈ, ਇਹ ਰੱਦ ਨਹੀਂ ਹੋ ਸਕਦੀ, ਕਾਲਜ ਇੱਥੇ ਹੀ ਬਣੂਗਾ, ਬਾਕੀ ਗੱਲਾਂ ਕਰਨ ਦਾ ਲੋੜ ਨਹੀਂ। ਮੈਂ ਵਾਰ-ਵਾਰ ਕਹਿੰਦਾ ਕਾਲਜ ਇੱਥੇ ਹੀ ਬਣੂਗਾ, ਕਿਉਂਕਿ ਸਿੱਖਿਆ ਵਿਭਾਗ ਦੇ ਦੇ ਰੂਲਾਂ ਮੁਤਾਬਕ ਉਹ ਜ਼ਮੀਨ ਕਿਰਾਏ 'ਤੇ ਦਿੱਤੀ ਹੋਈ ਹੈ, ਉਹ ਨਹੀਂ ਛੱਡਦੇ।
ਜਿਵੇਂ ਸਰ ਤੁਹਾਡੀ ਘਰਦਿਆਂ ਨੂੰ ਰੂਬੀ ਰਾਣੀ ਜੀ ਨੂੰ MC ਜਿਤਾ ਦਿੰਦੇ ਨੇ ਮੁਹੱਲਾ ਵਾਸੀ, ਅਤੇ ਤੁਹਾਡੇ ਜਿਹੜੇ ਅਧੂਰੇ ਕੰਮ ਨੇ ਭਾਦਸੋਂ ਦੇ ਪਹਿਲ ਦੇ ਆਧਾਰ 'ਤੇ ਕਰਵਾਏ ਜਾਣਗੇ ਜੀ?
ਉਹ ਸ਼ਰਮਾ ਜੀ, ਗੱਲ ਇਹ ਹੈ, ਅੱਜ ਤਾਂ ਸਮਾਜਿਕ ਮੁੱਦਿਆਂ 'ਤੇ ਲਗਾਤਾਰ ਲੜਦੇ ਆ ਰਹੇ ਹਾਂ, ਫਿਰ ਵੀ ਲੜਾਂਗੇ। ਪਰ ਮੈਂ ਮੇਰੇ ਵਾਰਡ ਨਿਵਾਸੀਆਂ ਨੂੰ, ਭਾਦਸੋਂ ਵਾਸੀਆਂ ਨੂੰ ਇਹ ਕਹਿੰਦਾ, ਜੇ ਕੋਈ ਮੇਰੇ ਤੋਂ ਵਧੀਆ ਉਮੀਦਵਾਰ ਹੈਗਾ, ਮੈਨੂੰ ਦੱਸ ਕੇ ਵੋਟ ਪਾਇਆ ਵੀ ਮੇਰੇ ਕੀ ਕਮੀ ਹੈ, ਜੇ ਮੇਰੇ ਤੋਂ ਵੱਧ ਕੋਈ ਕੰਮ ਕਰ ਸਕਦਾ ਹੈ ਜਾਂ ਹੁਣ ਤੱਕ ਸਮਾਜ ਮੁੱਦਿਆਂ 'ਤੇ ਆਇਆ ਹੈ। ਪਰ ਜਿਹੜੇ ਲੋਕ ਸਾਡੇ ਕੁਛ ਅਮੀਰ ਲੋਕ ਖੜ੍ਹੇ ਨੇ, ਉਹ ਕਹਿੰਦੇ ਨੇ ਬਈ ਅਸੀਂ ਤਾਂ ਤੁਹਾਡੇ ਵੋਟਾਂ ਮੰਗਣ ਆਏ ਹਾਂ, ਅਸੀਂ ਲੀਡਰ ਬਣਨਾ ਹੈ। ਛੋਟੇ ਬੰਦੇ ਨੇ ਉਹਨਾਂ ਨੂੰ ਅਸੀਂ ਬਣ ਨਹੀਂ ਦੇਣਾ, ਅਸੀਂ ਅਮੀਰ ਬੰਦੇ ਹਾਂ, ਪੈਸੇ ਵਾਲੇ ਹਾਂ, ਪੈਸੇ ਵੰਡਾਂਗੇ, ਵੋਟਾਂ ਖਰੀਦਾਂਗੇ। ਪਰ ਜਿਹੜੇ ਵੋਟ ਖਰੀਦਣਗੇ, ਆਹ ਜਿਹੜੇ ਵੋਟਾਂ ਦੇ ਬਾਰੇ ਗੱਲਾਂ ਕਰਦੇ ਨੇ, ਉਹਨਾਂ ਬਾਰੇ ਬਾਅਦ 'ਚ ਕਹਿੰਦੇ ਨੇ ਤੁਹਾਡੇ ਤੋਂ ਅਸੀਂ ਪੈਸੇ ਦੇ ਕੇ ਵੋਟ ਲਈ ਹੈ, ਕੋਈ ਕੰਮ ਨਹੀਂ ਹੋਣੇ। ਪਰ ਗੱਲ ਇਹ ਹੈ, ਉਹ ਲੋਕਾਂ ਦਾ ਕਦੇ ਸਮਾਜ ਦੇ ਵਿੱਚ ਨਾ ਕਿਸੇ ਗਰੀਬ ਦੇ ਗਏ ਦੇ ਮਰੇ ਜਾਂਦੇ ਨੇ, ਨਾ ਦੁੱਖ ਨਾ ਸੁੱਖ 'ਚ, ਪਰ ਵੋਟਾਂ ਵੇਲੇ ਆ ਗਏ। ਗਰੀਬ ਬੰਦੇ ਨੂੰ ਨਹੀਂ ਸਮਝ ਹੁੰਦੀ ਕਿਸੇ ਨੂੰ।
ਅਨਪੜ੍ਹਤਾ ਬਹੁਤ ਬੜੀ ਹੈ ਵੀ ਭਾਈ ਅਸੀਂ ਇਹਨੂੰ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ। ਪਰ ਮੈਂ ਆਪਣੇ ਭਾਦਸੋਂ ਵਾਸੀ ਨੂੰ ਕਹਿੰਦਾ ਵੀ ਇਹ ਤੁਸੀਂ ਦੇਖੋ ਵੀ ਜੇ ਕੋਈ ਸਭ ਤੋਂ ਵਧੀਆ ਉਮੀਦਵਾਰ ਹੈਗਾ ਤਾਂ ਸਾਨੂੰ ਦੱਸ ਕੇ ਵੋਟ ਪਾਇਓ। ਜੇ ਮੈਂ ਸਮਾਜਿਕ ਮੁੱਦੇ ਲੜਦਾ ਤਾਂ ਲੜਦਾ ਰਹੂੰਗਾ, 20 ਸਾਲ ਤੋਂ ਲੜ ਰਹੇ ਹਾਂ, ਤਿੰਨ ਪੀੜ੍ਹੀ ਦਾ ਕੰਮ ਕਰ ਰਹੇ ਹਾਂ। ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆਪਣੇ MLA ਸਾਹਿਬ ਮੌਜੂਦਾ ਨੂੰ ਵਾਅਦਾ ਕਰ ਰਿਹਾ ਸੀ ਵੀ ਆਹ ਜਿਹੜੇ ਸਾਡੇ ਮੁੱਖ ਮਸਲੇ ਨੇ ਇਹ ਪਹਿਲਾਂ ਕਰਾਓ, ਹਾਲੇ ਤੱਕ ਇਹ 'ਤੇ ਕੁਛ ਨਹੀਂ ਹੋਇਆ। ਕੱਲ੍ਹ ਇੱਕ ਬਾਜ਼ਾਰ 'ਚ ਵੰਡਿਆ ਪੈਂਫਲੇਟ ਇਹਨਾਂ ਨੇ, ਉਹਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਆ ਮੁੱਦੇ ਕਹਿੰਦੇ ਕਰਾਂਗੇ, ਇੱਥੇ ਪਿਆ ਵੀ ਇਹ ਸਕੂਲ ਦਾ ਜਿਹੜਾ ਸਰਕਾਰੀ ਭਾਦਸੋਂ ਜਿਹੜਾ ਪੁਰਾਣਾ ਕੁੜੀਆਂ ਸਕੂਲ ਕਹਿੰਦੇ ਸੀ ਪਹਿਲਾਂ, ਸਾਡੀ ਧਰਮਸ਼ਾਲਾ ਹੁੰਦੀ ਸੀਗੀ, ਉਹ ਖਾਲੀ ਕਰਾ ਲਈ, ਪਤਾ ਨਹੀਂ ਕਿਵੇਂ ਜ਼ਮੀਨ ਸਕੂਲ ਦਾ ਖਾਲੀ ਕਰਾ ਲਈ। ਉਹ ਕਰੋੜਾਂ ਰੁਪਏ ਜ਼ਮੀਨ ਹੈ, ਉਹ ਪਿੰਡ ਦੀ ਸ਼ਾਮਲਾਟ ਚੋਂ ਨਹੀਂ ਹੈਗੀ, ਸਰਕਾਰੀ ਥਾਂ ਹੈ, ਉਹ ਸਾਡੀ ਧਰਮਸ਼ਾਲਾ ਹੈ। ਜੇ ਸਕੂਲ ਨੂੰ ਨਹੀਂ ਚਾਹੀਦੀ ਸਾਡੇ ਹਵਾਲੇ ਕੀਤੀ ਜਾਵੇ, ਸਾਡੇ ਪਿੰਡ ਦੇ ਜੋ ਫੰਕਸ਼ਨ ਨੇ ਉੱਥੇ ਕਰੀਏ ਅਸੀਂ। ਇਹ ਪੁਰਾਣਾ ਰਿਕਾਰਡ ਕਢਾ ਲਓ, ਇੱਥੇ ਨਾਭੇ ਲਾਇਬ੍ਰੇਰੀ 'ਚ ਰਿਕਾਰਡ ਪਿਆ, ਇਹ ਸਾਡੀ ਧਰਮਸ਼ਾਲਾ ਹੈ, ਅਸੀਂ ਇਹ ਖਾਲੀ ਨਹੀਂ ਕਰਾਂਗੇ, ਅਸੀਂ ਵੇਚਣ ਕਦੇ ਵੀ ਨਹੀਂ ਦੇਵਾਂਗੇ। ਜੇ ਵੇਚਣ ਦੇ ਆਈ ਤਾਂ ਅਸੀਂ ਆਪਦੇ ਮੁੱਖ ਮੁੱਦਿਆਂ 'ਚ ਹੀ ਜੋੜਾਂਗੇ। ਐਵੇਂ ਸਕੂਲ ਦੀ ਗੱਲ ਤਾਂ ਬਾਅਦ ਦੀ ਗੱਲ ਹੈ, ਇਹ ਚੱਕ ਕੇ ਉੱਧਰ ਲੈ ਗਏ। ਆਹ ਸਾਡੇ ਪਿੰਡ ਦੀ ਜਿਹੜੀ ਮੁੱਖ ਜਾਇਦਾਦ ਹੈ ਉਹਨੂੰ ਖੁਰਦ ਬੁਰਦ ਕਰਨ ਦੇ ਨੀਤ ਸਾਫ਼ ਨਹੀਂ ਇਹਨਾਂ ਦੀ। ਮੈਂ ਵਾਰ-ਵਾਰ ਕਹਿੰਦਾ ਵੀ ਇਹ ਅਸੀਂ ਧਰਮਸ਼ਾਲਾ ਨੂੰ ਕਦੇ ਵੀ ਵੇਚਣ ਨਹੀਂ ਦੇਵਾਂਗੇ, ਚਾਹੇ ਕੋਈ ਅਧਿਕਾਰੀ ਹੈ, ਚਾਹੇ ਕੋਈ ਸਰਕਾਰੀ ਲੀਡਰ ਹੈ, ਕੁਛ ਮਰਜ਼ੀ ਹੋਵੇ, ਅਸੀਂ ਇਹਨੂੰ ਮੁੱਖ ਮੁੱਦਾ ਬਣਾ ਕੇ ਚੱਲਾਂਗੇ। ਅਤੇ ਬਾਕੀ ਦੂਸਰੀ ਗੱਲ ਇਹ ਹੈ, ਜਿਹੜੇ ਕਹਿੰਦੇ ਅਸੀਂ ਉਹ ਬਣਾਇਆ, ਸੀਵਰੇਜ ਪਾਇਆ, ਸੀਵਰੇਜ ਪਾ ਕੇ ਗਲੀਆਂ ਪੱਟਤੀਆਂ, ਵਿੱਚੋਂ ਮਿੱਟੀ ਕੱਢ ਕੇ ਵੇਚਤੀ ਨੇ ਪੰਚਾਇਤ ਨੇ ਪੁਰਾਣੀ ਨੇ, ਉੱਚਾ ਨੀਵਾਂ ਹੋ ਗਿਆ, ਪਾਣੀ ਖੜ੍ਹਦਾ, ਲੋਕ ਰੌਲਾ ਪਾਉਂਦੇ, ਲੋਕ ਸਾਨੂੰ ਗਾਲਾਂ ਕੱਢਦੇ ਨੇ, ਸਾਡੀ ਕਿਸੇ ਨੇ ਨਹੀਂ ਸੁਣੀ। ਮੈਂ ਵਾਰ-ਵਾਰ ਕਿਹਾ ਉੱਥੇ ਜਿਹੜਾ ਕਮਿਊਨਿਟੀ ਹਾਲ ਹੈ ਇਹ ਕਾਂਗਰਸ ਸਰਕਾਰ ਬਣਿਆ ਸੀ, ਅਸੀਂ ਨਹੀਂ ਬਣਾਇਆ ਹੈਗਾ, ਸਾਡਾ ਤਾਂ ਐਵੇਂ ਨਾਂ ਚੱਲਦਾ ਵੀ ਇੱਥੇ ਐਵੇਂ ਤਿਆਰ ਹੋਇਆ। ਅਤੇ ਬਾਕੀ ਜਿਹੜੀ ਗੱਲ ਇਹ ਹੈ ਬੱਸ ਸਟੈਂਡ ਦੀ, ਬੱਸ ਸਟੈਂਡ ਤਾਂ 2015 'ਚ ਇੱਕ ਜਦੋਂ ਮੈਂ ਅਕਾਲੀ ਦਲ ਦਾ ਜ਼ਿਲ੍ਹਾ ਮੀਤ ਪ੍ਰਧਾਨ ਸੀਗਾ, ਮੁੱਖ ਵਧੀਆ ਅਹੁਦੇ 'ਤੇ ਸੀਗਾ, ਉਸ ਟਾਈਮ ਮੈਂ ਜ਼ਿਲ੍ਹੇ ਦੀ ਮੀਟਿੰਗ 'ਚ ਜਦੋਂ ਟਰੱਕ ਯੂਨੀਅਨ 'ਚ ਆਇਆ ਸੀ, ਰੱਖੜਾ ਸਾਹਿਬ ਵੀ ਆਇਆ ਸੀ, ਬਹਿ ਕੇ ਗਿਆ ਸੀ ਵੀ ਜਦੋਂ ਬੱਸ ਸਟੈਂਡ 'ਤੇ ਕੋਈ ਭੈਣ ਬੀਬੀ ਪਿਸ਼ਾਬ ਕਰਨ ਉਤਰਦੀ ਹੈ, ਉਹਨੂੰ ਕੋਈ ਬਾਥਰੂਮ ਨਹੀਂ ਹੈਗਾ, ਝਾੜੀਆਂ ਉਹਦੇ ਪਿਸ਼ਾਬ ਕਰਨਾ ਪੈਂਦਾ। ਇੱਥੇ ਕੁਛ ਮੁਸਟੰਡੇ ਲੋਕ ਨੇ ਜਿਹੜੇ ਉਹ ਲੁਕ ਲੁਕ ਕੇ ਸ਼ਰਾਰਤਾਂ ਕਰਦੇ ਨੇ, ਵੀ ਇਹ ਬੜੀ ਸ਼ਰਮ ਦੀ ਗੱਲ ਹੈ। ਮੈਂ ਜ਼ਿਲ੍ਹਾ ਮੁੱਖ ਅਹੁਦੇਦਾਰ ਭਾਦਸੋਂ ਬੈਠਾ, ਸਾਡੇ ਇਲਾਕੇ ਦੀ ਗੱਲ, ਪਰ ਉਸ ਟਾਈਮ ਸਾਡੇ ਲੀਡਰ ਨੇ ਇਹ ਕਹਿਤਾ ਅਕਾਲੀ ਦਲ ਦੇ, ਉਹ ਅੱਜ ਸਾਡੇ ਉੱਪਰ ਬੈਠੇ ਨੇ, ਸਾਨੂੰ ਹੁਕਮ ਕਰਦੇ ਨੇ। ਅਸੀਂ ਤਾਂ ਇੱਥੇ ਆਪਣੇ ਆਪ ਨੂੰ ਘੋਟਿਆ ਮਹਿਸੂਸ ਕਰਦੇ ਸੀਗੇ, ਪਰ ਮੈਨੂੰ MLA ਸਾਹਿਬ ਨੇ ਕਿਹਾ ਸੀਗਾ ਵੀ ਤੁਹਾਨੂੰ ਇਲੈਕਸ਼ਨ ਲੜਾਵਾਂਗੇ, ਮੇਰੀ ਭਾਬੀ ਜੀ ਇਲੈਕਸ਼ਨ ਲੜੂਗੀ। ਅਸੀਂ ਨਾ ਕਰਦੇ ਸੀ, ਪਰ ਵੀ ਫੇਰ ਹੀ ਕਹਿੰਦੇ ਕਾਗਜ਼ ਭਰੋ, ਤਿਆਰੀ ਕਰੋ। ਅਸੀਂ ਕਾਗਜ਼ ਭਰੇ, ਪਰ ਜਦੋਂ ਲਿਸਟ ਆਈ ਇੱਕ ਦਿਨ ਪਹਿਲਾਂ ਜਿਸ ਦਿਨ ਕਾਗਜ਼ ਭਰਨ ਦੀ ਲਾਸਟ ਡੇਟ ਸੀਗੀ, ਸ਼ਾਮ ਨੂੰ 8 ਵਜੇ ਲਿਸਟ ਆਊਟ ਹੋਈ। ਲਗਭਗ ਮੈਨੂੰ 8 ਵਜੇ ਪਹੁੰਚੀ ਹੈ, 7 ਵਜੇ ਨਿਕਲ ਗਈ ਹੋਊਗੀ। ਉਹ ਸਾਡੇ ਨਾਂ ਦੇਖ ਕੇ ਅਸੀਂ ਹੈਰਾਨ, ਨਾਂ ਦੇਖ ਕੇ ਹੈਰਾਨ ਹੋ ਗਏ, ਇਹ ਕੀ ਗੱਲ ਹੈ? ਪਰ ਮੈਨੂੰ ਸਮਝ ਨਹੀਂ ਆਈ ਕਿਉਂ ਵੀ ਗੱਲ ਇਹ ਜਿਹੜੇ ਲੋਕ ਸਾਡੇ ਉਸ ਟਾਈਮ ਵਿਰੋਧੀ ਸੀ ਬੁਰੇ, ਉਹ ਅੱਜ ਕੱਲ੍ਹ ਉਹਨਾਂ ਦਾ ਬੋਲਬਾਲਾ ਹੈ। ਉਹ ਸਾਨੂੰ ਕਦੇ ਬਰਦਾਸ਼ਤ ਨਹੀਂ ਕਰਦੇ। ਉਹਨਾਂ ਦੇ ਦਬਾਅ ਹੇਠ ਸਾਨੂੰ ਟਿਕਟ ਕੱਟਿਆ ਗਿਆ। ਤਾਂ ਅਸੀਂ ਫੈਸਲਾ ਕੀਤਾ ਵੀ ਲੋਕ ਸਾਡੇ ਨਾਲ ਨੇ, ਅਸੀਂ ਸਮਾਜ ਮੁੱਦਿਆਂ 'ਤੇ ਲੜਾਈ ਲੜਦੇ ਆ ਰਹੇ ਹਾਂ, ਲੜਾਂਗੇ, ਪਰ ਜੋ ਹੱਲ ਨਹੀਂ ਹੋਏ ਉਹ ਹੱਲ ਕਰਾਵਾਂਗੇ। ਅਤੇ ਇੱਕ ਹਫ਼ਤਾ ਪਹਿਲਾਂ ਮੈਂ ਇਹ ਵੀ ਬਿਆਨ ਦਿੱਤਾ ਸੀਗਾ ਵੀ ਜੇ ਇਹ ਮੁੱਦੇ 31 ਮਾਰਚ ਤੱਕ ਹੱਲ ਕਰਨ ਵੱਲ ਨਾ ਗਏ ਤਾਂ ਅਸੀਂ ਮਰਮਤ ਰੱਖਾਂਗੇ, ਲੋਕਾਂ ਦੇ ਸਮਾਜ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨਾਲ ਲੈ ਕੇ ਅਤੇ ਹੱਲ ਕਰਾ ਕੇ ਹਟਾਂਗੇ।
ਜਿਵੇਂ ਸਰ ਭਾਦਸੋਂ ਸ਼ਹਿਰ ਦਾ ਮੁੱਖ ਬਾਜ਼ਾਰ ਦੱਸਦੇ ਨੇ ਵੀ ਉਹਦਾ ਮਾਲਕੀ ਦਾ, ਉਹਦਾ ਕੀ ਚੱਕਰ ਹੈ ਜੀ?
ਹਾਂ ਸ਼ਰਮਾ ਜੀ, ਲੋਕ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਸਾਡਾ ਪਰਿਵਾਰ ਤਿੰਨ ਪੀੜ੍ਹੀਆਂ ਸਮਾਜ ਸੇਵਾ ਕਰਦਾ ਆ ਰਿਹਾ। ਇਹ ਜਿਹੜਾ ਬਾਜ਼ਾਰ ਹੈ ਭਾਦਸੋਂ ਦਾ, ਭਾਦਸੋਂ ਇੱਕ ਥੇ ਸੀ, ਉੱਜੜ ਕੇ ਵਸਿਆ ਹੋਇਆ ਸ਼ਹਿਰ ਹੈ। 1940 ਤੋਂ ਪਹਿਲਾਂ, ਦੇਸ਼ ਆਜ਼ਾਦ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਨੇ ਛੋਟਾ ਪਿੰਡ ਵਸਾਇਆ ਸੀ ਇੱਥੇ ਲਿਆ ਕੇ ਇੱਕ, ਉੱਥੇ ਬਾਹਰੋਂ ਪਿੰਡਾਂ ਤੋਂ ਲੋਕ ਲਿਆ ਕੇ ਵਸਾਏ ਸੀਗੇ। ਉਹਨਾਂ ਨੂੰ ਉਸ ਸਮੇਂ ਦੇ ਰੂਲ ਮੁਤਾਬਕ ਕੋਈ ਜ਼ਮੀਨ 20 ਦੀ ਚਾਹੇ 50 ਰੁਪਏ ਦੀ ਵੇਚੀ ਸੀ, ਖਰੀਦ ਕੇ ਅਸੀਂ ਨੇ ਆਪਦੇ ਮਕਾਨ ਬਣਾਏ ਸੀਗੇ। ਇਹ ਕੁਛ ਏਰੀਆ ਸ਼ਾਮਲਾਟ ਤੋਂ ਕੱਟਿਆ ਹੋਇਆ ਸੀਗਾ ਜੀ, ਉਹ ਸਾਨੂੰ ਮੁੱਲ ਵੇਚਿਆ ਸੀ। ਉਸ ਟਾਈਮ ਨਗਰ ਸਭਾ ਹੁੰਦੀ, ਨਗਰ ਸਭਾ ਨੇ ਵੇਚਿਆ ਜੀ, ਸਾਡੇ ਕੋਲ ਅੱਜ ਸਬੂਤ ਪਏ ਨੇ। ਕੁਛ ਏਰੀਆ ਲਾਲ ਲਕੀਰ ਸੀਗਾ, ਪਰ ਮੌਜੂਦਾ ਸਰਕਾਰਾਂ ਨੇ, ਮੌਜੂਦਾ ਬੇਈਮਾਨ ਲੋਕਾਂ ਨੇ, ਪੰਚਾਇਤਾਂ 'ਚ ਆਉਂਦੇ, ਨਗਰ ਪੰਚਾਇਤਾਂ 'ਚ ਆਉਂਦੇ, ਉਹਨਾਂ ਨੇ ਇਹ ਕੰਮ ਉਲਝਾ ਕੇ ਸਾਨੂੰ ਗੁਲਾਮ ਬਣਾ ਲਿਆ ਵੀ ਇਹ ਤਾਂ ਚੋਰ ਨੇ। ਪਰ ਅਸੀਂ ਚੋਰ ਨਹੀਂ ਸੀ, ਮੁੱਲ ਲੈ ਕੇ ਬਣਾਏ ਥਾਂ ਨੇ ਜੀ। ਅਸੀਂ ਕਹਿੰਦੇ ਹਾਂ ਸਾਡੇ ਮਕਾਨ ਨੇ ਜਿਹੜੇ ਜਾਂ ਤਾਂ ਲਾਲ ਲਕੀਰ 'ਚ ਪਾਏ ਜਾਣ ਜਾਂ ਫਿਰ ਸਾਨੂੰ ਮਾਲਕੀ ਹੱਕ ਦੇਣ, ਕਿਉਂਕਿ ਅਸੀਂ ਖਰੀਦੇ ਹੋਏ ਨੇ, ਸਾਡੇ ਕੋਲ ਸਬੂਤ ਪਏ ਨੇ। ਕਈ ਕੋਰਟਾਂ ਨੇ, ਹਾਈ ਕੋਰਟ ਨੇ ਵੀ ਸਾਨੂੰ ਮਾਲਕ ਮੰਨਿਆ ਹੋਇਆ, ਪਰ ਇਹਨਾਂ ਨੇ ਵਾਰ-ਵਾਰ ਕੇ ਦੁਬਾਰਾ ਕੇਸ ਪਾ ਕੇ ਅੱਜ ਮੌਜੂਦਾ ਜਿਹੜੇ ਪ੍ਰਧਾਨ, ਸਾਬਕਾ ਪ੍ਰਧਾਨ ਨੇ, ਉਹਨਾਂ ਨੇ, ਸਾਬਕਾ ਪੰਚਾਂ ਨੇ, ਜਿਹੜੇ ਅੱਜ ਕੱਲ੍ਹ ਇਲੈਕਸ਼ਨ ਵੀ ਲੜ ਰਹੇ ਨੇ ਪਰਿਵਾਰਾਂ 'ਚੋਂ, ਉਹਨਾਂ ਨੇ ਆਧੁਨਿਕ ਬੱਸ ਸਟੈਂਡ ਬਣਾਊਂਗਾ, ਪਰ ਮਨਜ਼ੂਰ ਹੋ ਗਿਆ। ਜਦੋਂ ਸਰਕਾਰ ਟੁੱਟ ਗਈ ਤਾਂ ਉਹ ਵਿੱਚੇ ਰਹਿ ਗਿਆ। ਕਾਂਗਰਸ ਨੇ ਤਿਆਰ ਕੀਤਾ, ਕਾਂਗਰਸ ਵੀ ਲੰਘ ਗਈ, ਹੁਣ ਤੀ ਆ ਗਈ, ਉਹ ਵੀ ਲੰਘ ਰਿਹਾ, ਹਾਲੇ ਤਿਆਰ ਨਹੀਂ ਹੋਇਆ ਹੈਗਾ। ਪਰ ਗੱਲ ਇਹ ਗੱਲਾਂ ਆਪਣੇ ਲਈ ਮੈਂ ਕਰਾਇਆ, ਮੈਂ ਕਰਾਇਆ, ਇਹ ਗੱਲ ਨਹੀਂ ਹੋ ਸਕਦੀ। ਜਿਹੜੀ ਆ ਸੰਧੂ ਕਲੋਨੀ ਵਾਲਿਆਂ ਦਾ ਕੰਮ ਹੈ, ਇਹ ਕੋਈ ਇੱਥੇ ਸਾਡੇ ਇਲੈਕਸ਼ਨ ਵੀ ਲੜ ਰਹੇ ਨੇ ਬੰਦੇ, ਉਹਨਾਂ ਨੇ ਕੀ ਕੀਤਾ ਸੀ, ਸ਼ਾਮਲਾਟ ਜ਼ਮੀਨ ਵਿੱਚ ਰਲਾ ਕੇ ਪੰਚਾਇਤ ਦੀ ਲੇਬਰ ਕਲਾਸ ਤੋਂ ਉੱਠ ਕੇ ਕਰੋੜਪਤੀ ਬਣੇ ਨੇ ਉਹ। ਕੋਰਟ ਨੇ ਬਿਠਾਇਆ, ਜੇਲ੍ਹਾਂ 'ਚ ਭਜਾਇਆ, ਪਰ ਅੱਜ ਕੱਲ੍ਹ ਸਾਡੇ ਤੋਂ ਵੋਟਾਂ ਹੀ ਮੰਗਦੇ ਫਿਰਦੇ ਨੇ ਉਹ ਲੋਕ। ਮੈਂ ਇਹ ਕਹਿੰਦਾ ਵੀ ਇਹ ਸੰਧੂ ਕਲੋਨੀ ਦਾ ਮੁੱਦਾ ਤਾਂ ਹੈ ਕਿਉਂਕਿ ਉਹ ਵਿੱਚ ਉੱਥੇ ਰਹਿੰਦੇ ਨੇ।
ਹਾਂਜੀ, ਤੇ ਸਰ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋ ਜੀ?
ਮੈਂ ਭਾਦਸੋਂ ਵਾਸੀਆਂ ਅਤੇ ਆਪਣੇ ਵਾਰਡ ਨੰਬਰ 2 ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਸਮਾਜਿਕ ਮੁੱਦੇ ਹੱਲ ਕਰਾਉਣੇ ਨੇ, ਮੇਰੀ ਪਤਨੀ ਰੂਬੀ ਰਾਣੀ ਜੋ ਸਮਾਜ ਸੇਵਾ 'ਚ ਮੇਰਾ ਪੂਰਾ ਸਾਥ ਦੇ ਰਹੀ ਹੈ। ਜਦੋਂ ਮੈਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀ, ਉਹਦੇ ਸਿਰ 'ਤੇ ਹੀ ਮੈਂ ਪਾਰਟੀ ਲੀਡਰ ਬਣਿਆ ਸੀ ਉਹ, ਕਿਉਂਕਿ ਉਹ ਸੇਵਾ ਕਰਦੀ ਸੀ। ਇੱਥੇ 50-50 ਬੰਦਿਆਂ ਦਾ ਕੰਮ ਕਰਨਾ, ਰੋਟੀ ਪਕਾਉਣੀ, ਭਾਂਡੇ ਮਾਂਜਣੇ, ਅਤੇ ਜਦੋਂ ਮੈਂ ਬਾਹਰ ਨਾ ਜਾਣਾ, ਉਹਨੇ ਕੰਮ ਸਾਂਭਣਾ। ਅਤੇ ਮੈਂ ਕਹਿੰਦਾ ਉਹ ਮੇਰੀ ਧਰਮ ਪਤਨੀ, ਕਿਉਂਕਿ ਮੇਰਾ ਵਾਰਡ ਲੇਡੀ ਵਾਸਤੇ ਹੈ, ਉਹਨੂੰ ਜਿਤਾਓ, ਉਹਨੂੰ ਵੋਟਾਂ ਪਾਓ। ਜੇ ਕੋਈ ਮੇਰੇ ਤੋਂ ਉੱਪਰ ਲੀਡਰ ਹੈਗਾ ਵੀ ਕੰਮ ਕਰਨ ਦਾ, ਜੋ ਲੋਕਾਂ ਦੇ ਮੁੱਦੇ 'ਤੇ ਤੁਰਦਾ ਹੈ, ਉਹਨੂੰ ਵੋਟਾਂ ਪਾ ਦਿਓ, ਮੈਨੂੰ ਕੋਈ ਪਰਵਾਹ ਨਹੀਂ। ਤੁਹਾਨੂੰ ਦੱਸ ਦੇ ਵੀ ਕਿੱਥੇ ਨੁਕਸ ਕੀ ਸੀਗਾ। ਮੈਂ ਨਾ ਜਾਤ ਦੀ ਵੋਟ ਮੰਗਦਾ, ਨਾ ਧਰਮ ਦੀ, ਮੈਂ ਤਾਂ ਸਮਾਜ ਦੀ ਵੋਟ ਮੰਗਦਾ, ਸਮਾਜਿਕ ਮੁੱਦਿਆਂ 'ਤੇ। ਨਾ ਮੈਂ ਕੱਟੜਵਾਦੀ ਹਾਂ, ਮੈਂ ਤਾਂ ਇੱਕ ਸਮਾਜਵਾਦੀ ਬੰਦਾ। ਮੈਨੂੰ ਮੇਰੇ ਪਤਨੀ ਵੋਟਾਂ ਪਾਓ, ਜਿਤਾਓ। ਚੋਣ ਨਿਸ਼ਾਨ ਕਾਰ ਹੈ, ਰੂਬੀ ਰਾਣੀ ਦਾ ਨਾਮ ਹੈ। ਧੰਨਵਾਦ।